ਬਾਈ ਕਰਮਾਂ ਮਾਰਤੀਆਂ ਛੱਤੀ ਤੇ ਚਾਲੀ, ਛੱਤੀ ਚਾਲੀ ਦਾ ਕਿੱਲਾ ਹੁੰਦਾ, ਕਰਮਾਂ ਮਾਰਤੀਆਂ। ਤੇ ਹੁਣ ਅਸੀਂ ਟਾਈਮ ਲਾ ਲਿਆ ਤੇ ਅਸੀਂ ਦੇਖਣਾ ਵੀ ਕਿੰਨੇ ਟਾਈਮ 'ਚ ਕਿੱਲਾ ਵਾਹੁੰਦਾ।
ਹੈਲੋ, ਟਾਪ ਲੋ ਡੇਢ ਸੌ ਦੋ ਹਜ਼ਾਰ ਚੱਕਰ ਕਰ ਲਾ।
ਠੀਕ ਆ, FORD ਟਰੈਕਟਰ ਆ ਤੇ ਚੌਦਾਂ ਦੇ ਟਾਇਰ ਆ।
ਠੀਕ ਆ, ਮੇਰੀ ਗੱਲ ਸੁਣ, ਤੇ ਪਹਿਲਾ ਗੇੜਾ ਇਹਦੇ ਉੱਤੋਂ ਦੀ ਲਾ ਕੇ ਨਾ ਇੱਥੋਂ ਐ ਸਿੱਧਾ ਕਰ ਲਈ, ਬਾਕੀ ਵਾਹਣਾ ਵਿੱਚੇ ਵਾੜੀ ਆਈ ਤੇ ਪੂਰੇ ਪੂਰੇ ਗੇੜੇ ਲੈ ਆਈ।
ਤੇ ਆਜੋ ਬਾਈ ਕਰਦੇ ਆ ਚੈੱਕ। ਠੀਕ ਆ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੰਗੀ ਲੱਗੇ ਵਧੀਆ ਲੱਗੇ ਤੇ ਸ਼ੇਅਰ ਕਰ ਦਿਓ ਜੀ ਮੇਰਾ ਬਾਈ। ਠੀਕ ਆ, ਆਜੋ ਆਪਾਂ ਕਰਦੇ ਆ ਚੈੱਕ।
ਅੱਗੇ ਨਹੀਂ ਖੜ ਜਾ।
ਚਲੋ ਬਾਈ, ਠੀਕ ਹੈ ਨਾ ਤੂੰ ਬਸ ਇੱਥੋਂ ਇੱਧਰ ਇੱਧਰ ਇੱਕ ਕਿੱਲਾ ਬਣਦਾ ਥਾਂ ਦਾ। ਡਰਾਈਵਰ ਸਾਡਾ ਹੈਗਾ ਲਵ ਸੰਧੂ, ਜੁੜੇ ਰਹੋ ਜੇ ਸਾਡੇ ਨਾਲ। ਅੱਛਾ,
ਇੱਕ ਗੇੜਾ ਵੱਧ ਲੈ ਗਿਆ ਇਹਨੂੰ।
ਇੱਕ ਗੇੜਾ ਵੱਧ ਲੈ ਗਿਆ, ਚੱਲ ਕੋਈ ਗੱਲ
ਉਹ ਉਹ ਨਿਸ਼ਾਨੀ ਲਾਈ ਸੀ ਇੱਧਰ ਲੈ ਆ, ਨਿਸ਼ਾਨੀ ਤਾਂ ਇੱਧਰ ਰੱਖਣਾ ਨੀ।
ਹਾਂ, ਚੱਲ ਕੋਈ ਨਾ, ਉਹ ਆਪਾਂ ਕੱਟ ਦਾਂਗੇ।
ਭਾਈ ਤੇ ਕਰਮਾ ਫਰਕ ਪਿਆ। ਚੱਲ ਕੋਈ
ਚਲ ਨਮਸਕਾਰ ਮੇਰੇ ਮਿੱਤਰੋ,
ਅੱਪੜ ਵਾ
ਅੱਪੜ ਵਾਹਣ ਆ ਜਮਾ ਬਿਲਕੁਲ, ਚੌਦਾਂ ਦੇ ਟਾਇਰ ਆ FORD ਦੇ, ਰੈਡੀਅਲ ਦੇ ਚੌਦਾਂ ਨੌ ਅਠਾਈ।
ਇੱਧਰ ਰਾਲ ਪੂਰੀ ਪੂਰੀ ਆ ਜੇ ਨਾ, ਰਾਹ ਹੁਣ ਡਰਾਈਵਰ ਤੇ ਆ,
ਹਾਂ, ਨਹੀਂ ਡਰਾਈਵਰ ਪੂਰਾ ਚੋਟੀ ਦਾ, ਐਡੀ ਕੋਈ ਗੱਲ ਨਹੀਂ, ਲੀਨ ਹੋ ਜਾਂਦਾ ਇਹ, ਭਗਤੀ ਪੂਰਾ ਤਗੜੀ ਇਹਦੀ। ਗਾਣੇ ਸ਼ਾਣੇ ਵੀ ਲਾ ਰੱਖੇ ਨੇ, ਬਸ ਕਮਾਈ ਆ ਗੁੱਡੀ ਕਿਰਾਂ ਦੀ। ਆਵਾਜ਼ ਊਜ ਦਾ ਤਾਂ ਨਹੀਂ ਚੱਕਰ ਪੈਂਦਾ ਗਾਣੇ ਦਾ, ਕਾਪੀਰਾਈਟ ਦਾ ਨਹੀਂ ਪੈਂਦਾ ਨਾ, ਕੋਈ ਨਾ ਘਟਾ ਲਾਂਗੇ ਆਵਾਜ਼, ਇੰਨੀ ਕੁ ਆਵਾਜ਼ ਸਾਨੂੰ ਕੁਛ ਨਹੀਂ ਕਹਿੰਦੀ, ਮਾਫੀ ਹੈਗੀ ਇੰਨੀ ਕੁ, ਕੋਈ ਚੱਕਰ ਨਹੀਂ।
ਆਪੇ ਪੈਂਦਾ ਫਿਰ।
ਆਪਾਂ ਤਾਂ ਆਪਦੇ ਸ਼ੌਂਕ ਵਾਸਤੇ ਵੀਡੀਓ ਪਾਈ ਦੀਆਂ ਅਸੀਂ, ਕੋਈ ਸਾਨੂੰ ਲਾਲਚ ਨਹੀਂ ਹੈਗਾ ਪੈਸਿਆਂ ਦਾ ਤਾਂ ਜਮਾਂ ਹੀ ਨਹੀਂ ਸਾਨੂੰ ਲਾਲਚ।
ਹੈ ਹੀ ਬੜਾ ਕੀਤੀ।
ਦੋ ਮਿੰਟ ਹੋ ਗਏ, ਕਿੰਨੇ ਅੱਠ ਰਹਿ ਗਏ ਟਾਈਮ ਦੇਖ ਲਓ ਬਾਈ, ਦੋ ਮਿੰਟ ਤੇ ਸੋਲਾਂ ਸਕਿੰਟ ਹੋ ਗਏ ਆ। ਤੇ ਤੁਹਾਨੂੰ FORD ਦਾ ਤੋਰਾ ਤਾਰਾ ਚੈੱਕ ਕਰਾ ਦਿੰਨੇ ਉਹਨਾਂ ਟਾਈਮ। ਪੂਰਾ ਅੱਪੜ ਵਾਹਣ ਆ।
ਗੋਪੀ ਸੁਣਾ ਕੋਈ ਗੱਲ ਯਾਰ, ਕੋਈ ਅੱਜ ਸੁਣਾ ਕੋਈ ਗੱਲ ਯਾਰ, ਤੇਰੇ ਫੈਨ ਤੈਨੂੰ ਪੁੱਛਣਾ ਚਾਹੁੰਦੇ ਆ ਬਈ ਤੁਸੀਂ ਇਹੋ ਜਿਹੇ ਪੰਗੇ ਕਿਉਂ ਲੈਂਦੇ ਆ ਰੋਜ਼ ਦੀ ਰੋਜ਼?
ਚੈੱਕ ਕਰੀਏ।
ਹਾਂ
ਆਹ ਤੇ ਤੁਹਾਡਾ ਬੜਾ ਦਸਾਂ ਮਿੰਟਾਂ 'ਚ ਕਿੱਲਾ ਵਾਹੁੰਦਾ ਰਿਹਾ।
ਹਾਂ,
ਮੈਂ ਚੈੱਕ ਕਰਦੇ ਆਪਣਾ FORD ਕਿੰਨੇ ਚਿਰ ਚ ਵਾਹੁੰਦਾ। ਉਹ ਉਨਾਹਠ ਗਿਆਰਾਂ ਨਾਲ ਵਾਹੁੰਦਾ ਤੇਰਾਂ ਹਲਾਂ ਤੇ, ਇਹ FORD ਗਿਆਰਾਂ ਹਲਾਂ ਤੇ।
ਉਹ ਹਾਂ
ਵਾਹ ਹੀ ਵਾਹ ਰਹਿ ਗਏ ਵਾਹੁਣਾ, ਫਿਰ ਟੈਸਟ ਤਾਂ ਬਣਦਾ।
ਟੈਸਟ ਤਾਂ ਬਣਦਾ, ਬਾਕੀ ਅਸੀਂ ਵਾਹਣ ਵੂਹਣ ਸਾਰੇ ਬਣਾਤੇ ਆ।
ਉਹ ਫੁੱਲ ਰੇਸ ਤੇ ਵਾਹੁੰਦਾ ਰਿਹਾ ਆਪਣੇ ਦੋ ਹਜ਼ਾਰ ਚੱਕਰ।
ਹਾਂ, ਉਹਦੇ ਪਹਿਲੇ ਦਿਨੋਂ ਹੀ ਆਦਤ ਆ।
ਹਾਂ,
ਅੱਜ ਵੀ ਫੁੱਲ ਐਨ ਰੇਸ ਸਿਰੇ ਸੀਗੀ ਜਮਾਂ। ਪੋਪਲ ਨੂੰ ਕਹਿੰਦਾ ਪਾਸੇ ਹੋ ਜਾ ਕਿਰਾਂ ਜਾਂਦਾ ਵੇਖੀ। ਉਹੀ ਗੱਲ, ਮੈਂ ਕਿਹਾ ਤੂੰ ਨਾ ਹੋ ਕੇ ਵੇਖ ਤੂੰ, ਮੈਂ ਕਿਹਾ ਇਹਨੇ ਪਿੱਛੇ ਪੁੱਛੇ ਘੱਟ ਹੀ ਦੇਖਦਾ
ਇਹ ਇਹਦੀ ਇਹਦੀ ਆਪਾਂ ਐਵਰੇਜ ਨਹੀਂ ਕੱਢੀ ਹਲਾਂ ਤੇ।
ਹਲਾਂ ਦੇ।
ਹੂੰ
ਅੱਗੇ ਲਾ ਮੈਨੂੰ ਪੁੱਛਦਾ ਸੀਗਾ ਵੀ ਕਹਿੰਦਾ ਤੁਸੀਂ ਤੇਲ ਦੇਖਣਾ ਕਿ ਸਮਾਂ ਦੇਖਣਾ? ਮੈਂ ਕਿਹਾ ਅਸੀਂ ਤੇਲ ਨਹੀਂ ਦੇਖਣਾ, ਅਸੀਂ ਸਮਾਂ ਦੇਖਣਾ ਵੀ ਕਿੰਨੇ ਮਿੰਟਾਂ ਦੇ ਵਿੱਚ ਕਿੱਲਾ ਵਾਹੁੰਦਾ। ਤੇਲ ਦੀ ਐਵਰੇਜ ਕਿਸੇ ਦਿਨ ਕੱਢਾਂਗੇ ਆਪਾਂ, ਹਨਾ?
ਰੋਟਾਵੇਟਰ ਤੇ ਤਾਂ ਪੰਜ ਲੀਟਰ ਖਾਦਾ ਸੀ ਕਿੱਲੇ।
ਪੰਜ ਲੀਟਰ ਕਿੱਲੇ ਦਾ, ਠੀਕ ਆ, ਸਹੀ ਆ।
ਹਾਂ, ਸਾਢੇ ਚਾਰ ਪੰਜ, ਸਾਢੇ ਚਾਰ ਪੰਜ, ਅੱਠ ਫੁੱਟਾ ਰੋਟਾਵੇਟਰ।
ਇਹ ਸਾਡੀ ਵੀਡੀਓ ਹੈਗੀ ਆ ਹੈਪੀ ਵੀਰ ਵਾਸਤੇ। ਉਸ ਤੋਂ ਬਾਅਦ ਫਾਰਮ ਟਰੈਕ ਸੰਨੀ ਸੱਠ ਉਹਦੀ ਵਾਰੀ ਆ। ਉਹ ਬਾਈ ਨੇ ਟਰੈਕਟਰ ਛੱਡਿਆ ਵਾ ਜੱਗੇ ਬੌਸ ਕੋਲੇ। ਬਈ ਮਜ਼ਾਕ ਕਰਦੇ ਆ ਹੈਪੀ ਵੀਰ, ਸੀਰੀਅਸ ਨਾ ਲੈ ਜੀ ਕਿਤੇ ਕਿ ਨਹੀਂ ਵੇ।
ਕੋਈ ਨਾ
ਟਰਾਂਸਫਾਰਮ ਲੱਗਿਆ ਵਾ ਇੱਧਰ। ਜੇ ਪਾਕਿਸਤਾਨ ਵਾਲੇ ਵੱਧ ਆ ਤੇ ਘੱਟ ਪੰਜਾਬ ਵਾਲੇ ਵੀ ਨਹੀਂ ਗੇ ਕਿ ਨਹੀਂ? ਲੜਾਈ ਲਵਾ ਦਿਓ ਬਾਈ ਕਿਸੇ ਤਰੀਕੇ ਨਾਲ।
ਬਾਰਡਰ ਨੇ ਬੇਰ ਨਹੀਂ ਫੜਨਾ ਜਿੱਦੇ ਲੜਾਈ ਲਾ।
ਆ ਖੁੰਡਾ ਖੰਡਾ ਵਾਲੇ ਵਿੱਚ ਤੂੰ ਸ਼ਬਦ ਨਾ ਵਰਤਿਆ ਕਰ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਟੀ ਲਾਉਣੀ ਪੈਣੀ ਹੈ ਇੱਥੇ।
ਨਹੀਂ, ਮੈਂ ਤਾਂ ਮੈਂ ਤਾਂ ਸਹੀ ਹੈ ਨਾ ਵੀ ਬੇਰ ਨਹੀਂ ਫੜਨੀ ਜਿੱਦੇ ਲੜਾਈ ਲੱਗ ਗਈ।
ਕੋਈ ਨਾ ਫਿਰ
ਆ ਤੇ ਮੈਨੂੰ ਲੱਗਦਾ ਨਹੀਂ ਵੀ ਅੱਧਾ ਕਿੱਲਾ ਵਗ ਗਿਆ।
ਪੰਜ ਮਿੰਟ ਹੋ ਗਏ ਆ ਗੋਪੀ। ਉਹ ਇੱਧਰ ਵੀ ਜਾਨ ਕੱਢੀ ਚਲਾ ਜਾਂਦਾ FORD ਦੀ।
ਮਾਰ ਸਲੈਪ ਇਹਨੂੰ ਤਾਂ ਸਾਲਾ ਨੱਚ, ਸਲੈਪ ਮਾਰ, ਸਲੈਪ ਮਾਰ, ਸਲੈਪ ਹੁਣ ਮਾਰ ਸਲੈਪ।
ਸਲੈ ਆ ਨਜ਼ਾਰਾ ਆਇਆ ਯਾਰ ਹੁਣ ਨਾ।
ਉਹ ਇਹ ਬੰਦ ਤਾਂ ਨਹੀਂ ਹੁੰਦਾ?
ਨਹੀਂ ਹੁੰਦਾ, ਨਹੀਂ ਹੁੰਦਾ, ਤੂੰ ਇਹਦੇ ਨਾਲ ਨਾ ਪੰਗਾ ਲੈ।
ਬੁਝ ਗਿਆ।
ਖੋਲ ਲੋਕ।
ਸ਼ੁਕਰ।
ਗੋਪੀ, ਹਲ ਹਲਾਂ ਦਾ ਵੀ ਫਰਕ ਪੈਂਦਾ ਯਾਰ, ਤੇਰਾਂ ਹਲਾਂ ਦਾ ਇੱਥੇ।
ਕਾਹਦਾ? ਉਹ ਤਾਂ ਯਾਰ ਪੈਣਾ ਹੀ ਆ, ਦੋ ਹਲ ਵੱਧ ਗਏ।
ਇਹਨੇ ਆਪਾਂ ਨੂੰ ਕਿਹਾ ਵੀਹ ਮਿੰਟਾਂ ਦੇ ਵਿੱਚ ਦੋ ਕਿੱਲੇ ਨਾ, ਇਹਨੇ ਚਾਲੀ ਮਿੰਟਾਂ 'ਚ ਦੋ ਕਿੱਲੇ ਕਿਹਾ ਲਾਓ ਨੇ।
ਕਿਹਨੇ ਕਿਹਾ? ਕਿਹਨੇ?
ਮੈਂ ਕਿਹਾ ਲੈ ਤੂੰ ਛਿੱਕੂ ਦਾ ਡਰਾਈਵਰਾਂ ਤੂੰ।
ਚਾਲੀ ਮਿੰਟ ਨਹੀਂ, ਚਾਲੀ ਚੁਲੀ ਮਿੰਟ ਨਹੀਂ।
ਪਰ ਇਹ ਵੀ ਸਾਡੀਆਂ ਵੀਡੀਓ ਬਹੁਤ ਵੇਖਦਾ, ਇਹ ਨਾ ਹੋਵੇ ਸਾਨੂੰ ਬਾਅਦ ਚੋਂ ਗਾਲਾਂ ਕੱਢੇ ਵੀ ਤੁਸੀਂ ਮੈਨੂੰ ਕਹੀ ਜਾਂਦੇ ਛਿੱਕੂ ਡਰਾਈਵਰ।
ਇਹਦਾ ਡਰਾਈਵਰੀ ਰਾਲ ਤੇ ਚੈੱਕ ਹੋ ਜਾਂਦੀ ਬੰਦੇ ਦੀ, ਜੇ ਰਾਲ ਪੂਰੀ ਆਉਂਦੀ।
ਹਾਂ,
ਜੇ ਮੇਰੇ ਵਰਗਾ ਦੋ।
ਸਮਾਂ ਤਾਂ ਦਿਖਾ ਦੇ ਹੁਣ। ਸੱਤ ਮਿੰਟ ਨੂੰ ਹੋ ਚੱਲੇ ਆ। ਨਹੀਂ ਸ਼ੁਰਾ, ਬਣ ਜਾਣੀ ਗੱਲ,
ਹੂੰ ਮੈਨੂੰ ਨਹੀਂ ਲੱਗਦਾ ਮੈਂ
ਬਣ ਜਾਣੀ ਆ।
ਆਪਣਾ ਟਾਈਮ ਵੇਖ ਤੂੰ ਭੱਜਦਾ ਜਾਂਦਾ ਨਹੀਂ ਗੋਲੀਆਂ ਨੂੰ।
ਹਾਂ, ਟਾਈਮ ਤਾਂ ਅੱਜ FORD ਫੜੂਗਾ। ਬਾਪੂ ਕਹਿੰਦਾ ਅੱਗੋਂ ਉੱਚਾ ਹੋ ਗਿਆ, ਪਰ ਮੈਨੂੰ ਲੱਗਦਾ ਥੋੜਾ ਜਿਹਾ ਤਾਂ ਹੈਗਾ ਉੱਚਾ ਅੱਗੋਂ, ਹਨਾ?
ਨਹੀਂ, ਉਹ ਆਂਦਾ ਗਾਂਹ ਨੂੰ ਡਿੱਗ ਗਿਆ।
ਅੱਛਾ, ਨਹੀਂ ਨਹੀਂ, ਗਾਂਹ ਨੂੰ ਨਹੀਂ, ਅੱਗੋਂ ਦਾ ਹਜੇ ਵਿੱਚ। ਜੇ ਕਿਤੇ ਉਹ ਦੂਜੇ ਟਾਇਰ ਟਾਇਰ ਪਾ ਲੈਂਦੇ ਨਾ ਆਪਾਂ ਐਮ ਆਰ ਐਫ ਦੇ, ਉਹ ਨੀਵੇਂ ਸੀਗੇ ਯਾਰ, ਉਹ ਕਾਲੇ ਬੜੇ ਸੀ ਟਾਇਰ, ਹਨਾ?
ਕਿਹੜੇ? ਹਾਂ, ਉਹ ਟਾਇਰ ਬਹੁਤ ਕਾਲਾ ਵੀਰੇ ਯਾਰ।
ਉਹ ਤਾਂ ਕਿਤੇ ਸਾਡੀ ਸੈਟਿੰਗ 'ਚ ਹੀ ਨਹੀਂ ਬੈਠੇਗੀ ਉਹਨਾਂ ਤੇ, ਨਹੀਂ ਤਾਂ ਗੇੜਾ ਖਵਾਉਣਾ ਹੀ ਟਾਇਰਾਂ ਦਾ।
ਹਾਂ,
ਧੁੱਕੀ ਭੇਲ ਦੇਣੀ ਸੀ ਟਾਇਰਾਂ ਵਾਲੀ।
ਸੱਤ ਮਿੰਟ ਤੇ ਚੁਤਾਲੀ, ਅੱਠ ਮਿੰਟ ਹੀ ਹੋ ਚੱਲੇ ਆ, ਨਹੀਂ ਵਗਣੀ।
ਨਹੀਂ ਵਗਣੀ, ਚੱਲ ਦੇਖ ਲੈਨੇ ਆ।
ਹੂੰ, ਮੈਂ ਵਾਹ ਦੇਣੀ ਵੀਰੇ।
ਹੈਂ, ਤੂੰ ਵਾਹ ਦੇਣੀ,
ਹਾਂ,
ਤੂੰ ਮਾਰ ਕੇ ਮੁੱਕੀ ਬਹਿ ਜਾਣਾ ਸੀਗਾ, ਤੂੰ ਆਪੇ ਵਾਹ ਦੇਣੀ।
ਹੁਣ ਕਚੀਚੀ ਹੈ ਇਹਦੇ ਪਾਸੇ ਬੈਠਾ ਬਈ, ਟਾਈਮ ਲੰਘ ਗਿਆ।
ਟਾਈਮ ਲੰਘ ਚੱਲਿਆ, ਕਿੰਨੇ ਮਿੰਟ ਰਹਿ ਗਏ? ਦੋ। ਚੇਲਾ ਨੰਬਰਦਾਰ ਹੀ ਬਣਿਆ ਬੈਠਾ ਇਹ ਵੀ, ਹਨਾ? ਯਾਰ ਆਹ ਚੀਜ਼ ਦੀ ਮੌਜ ਆ ਯਾਰ ਗੋਪੀ, ਹਨਾ?
ਟ੍ਰਾਂਸਫਾਰਮ ਦੀ
ਹੂੰ
ਖਿੱਚ ਭੈਣ ਚੋਦਾ ਕਚੀਚੀ ਚੜੀ ਜਾਂਦੀ ਹੈ।
ਚਾ ਭੱਜ ਕੇ ਉਹਨੂੰ ਟਾਈਮ ਦੱਸ ਕੇ ਆ।
ਅੱਠ ਛੱਤੀ ਅਠੱਤੀ ਹੋ ਗਏ।
ਵੀਡੀਓ ਨਹੀਂ ਅਸੀਂ ਕੱਟਣੀ, ਵੀਡੀਓ ਫੁੱਲ ਹੀ ਬਣਾਉਣੀ ਆ। ਹੋ ਜੇ ਉਧਰ ਨੂੰ ਆਪਾਂ ਕਿ ਨਹੀਂ?
ਮੇਰਾ ਤਾਂ ਜੀ ਨਹੀਂ ਕਰਦਾ।
ਚੱਲ ਕੋਈ ਨਹੀਂ, ਜੀ ਕਿਉਂ ਨਹੀਂ ਕਰਦਾਗਾ? ਦਿਖਾ ਸਮਾਂ।
ਸਮਾਂ ਦਸ ਵੀਹ।
ਦਸ ਵੀਹ ਹੋ ਗਏ ਆ। ਅਸੀਂ ਮਿੱਥਿਆ ਸੀਗਾ ਵੀ ਦਸ ਮਿੰਟ, ਚੱਲ ਦਸ ਨਹੀਂ ਬਾਰਾਂ, ਬਾਰਾਂ ਹੋ ਸਕਦੇ ਸੀ।
ਨਹੀਂ, ਬਾਰਾਂ ਬਾਰਾਂ ਤੋਂ ਹੈ ਮਿੰਟ ਤਾਂ ਦਸ।
ਦਸ ਹੀ, ਦਸ ਹੀ।
ਸਾਲਾ ਵਾਹਣ ਨਹੀਂ ਰਹਿ ਗਿਆ ਹਨਾ, ਉਹ ਜੇ ਆਪਦਾ ਕੰਡਾ ਕੱਢ ਲੈਂਦੇ ਸੀ ਮੈਂ ਲਾ ਦੇਣਾ।
ਹਾਂ, ਇੱਧਰ ਮਾਰ ਲੈਨੇ ਕਰਮਾ।
ਵੇ ਗੋਪੀ ਗੋਪੀ ਗੋਪੀ, ਸਮਾਂ ਬੀਤ ਗਿਆ, ਸਮਾਂ ਉੱਤੇ ਲੰਘ ਗਿਆ। ਅਸੀਂ ਸੋਚਿਆ ਸੀਗਾ ਵੀ ਪੂਰੇ ਦਸਾਂ ਮਿੰਟਾਂ ਦੇ ਵਿੱਚ। ਕੋਈ ਨਹੀਂ ਗੋਪੀ, ਨੈਕਸਟ ਟਾਈਮ, ਠੀਕ ਆ,
ਹਾਂ,
ਨੈਕਸਟ ਟਾਈਮ ਫਿਰ ਝੋਨਾ ਵੱਢ ਕੇ।
ਨਹੀਂ, ਦੂਰ ਤੋਂ ਵੇਖ ਲਾਂਗੇ, ਜਿੱਦਾਂ ਇੱਥੇ ਕਿਰਾਇਆ ਲਵਾਵਾਂਗੇ।
ਹੈ ਹਾਂ, ਉਹਦੇ ਪਾਣੀ ਲਾ ਕੇ ਵਾਹਾਂਗੇ ਕਿ ਨਹੀਂ?
ਨਹੀਂ, ਪਾਣੀ ਤਾਂ ਪੀਣੀ ਯਾਰ।
ਉਵੇਂ ਵਾਲਾਂਗੇ, ਪਰ ਆਹੋ ਉਹਦੇ ਵੀ ਸਹੀ ਆ, ਨਿਸ਼ਾਨੀ ਲਾਉਣੀ ਆ, ਆਪਾਂ ਲਾ ਲਾਂਗੇ, ਇੱਕ ਵੀਡੀਓ ਹੋਰ ਬਣਾ ਲਾਂਗੇ।
ਨਿਸ਼ਾਨੀ ਲੱਗੀ, ਨਿਸ਼ਾਨੀ ਲੱਗੀ ਆਪਣੀ ਇਧਰੋਂ ਖੰਭਾ, ਉਧਰ ਉੱਥੇ ਗੱਡ ਚੱਲਦੇ ਕੋ ਹਨਾ।
ਹਾਂ ਬਾ ਠੀਕ ਆ। ਹਾਂ ਹਾਂ, ਨਹੀਂ ਫੇਰ ਮਾਰ ਲਾਂਗੇ ਕਰਮਾ, ਕੋਈ ਦਿੱਕਤ ਹੀ ਨਹੀਂ, ਕੋਈ ਦਿੱਕਤ ਹੀ ਨਹੀਂ।
ਹਾਂ, ਉਹ ਕਰਮਾ
ਕਿੰਨਾ ਟਾਈਮ ਹੋ ਗਿਆ? ਗਿਆਰਾਂ।
ਗਿਆਰਾਂ ਮਿੰਟਾਂ
ਬਸ ਉਹੀ ਤੇਰਾਂ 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 ਤੂਰਾਂ ਮੈਂ ਮੰਨਿਆ ਵਾ, ਤੇਰਾਂ ਹੋ ਜਾਣੇ ਮੇਰੇ ਲੱਗ ਹਿਸਾਬ ਨਾਲ, ਹਨਾ। ਆਪਣੇ ਉਹ ਫਰੀਦਕੋਟ ਤੋਂ ਹੋਇਆ ਇੱਕ ਪੱਕੇ ਪਿੰਡ ਤੋਂ, ਪੱਕੇ, ਹਾਂ ਪੱਕੇ ਤੋਂ ਜੌਂਡੀਅਰ ਹੋਇਆ।
ਪੱਕੇ ਕਿ ਜਾ ਯਾਰ, ਆਪਾਂ ਤੇਲ ਨਹੀਂ ਮਿਲਿਆ। ਹਾਂ, ਕਿੱਲਾ ਤਾਂ ਸੀਗਾ, ਐਵਰੇਜ ਹੀ ਨਿਕਲ ਆਉਣੀ।
ਤੇਲ ਮੈਂ ਹਾਂ ਨਾ, ਉਹ ਉਹਨੇ ਮੈਨੂੰ ਕਿਹਾ ਤਾਂ ਸੀਗਾ, ਪਰ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ, ਮੈਂ ਤੈਨੂੰ ਪੁੱਛਿਆ ਨਹੀਂ।
ਵੈਸੇ ਟੈਂਕੀ ਤੋਂ ਆਉਣਾ ਜੇ ਅਸੀਂ ਟੈਂਕੀ
ਨਹੀਂ ਆਏ ਪਤਾ ਨੀ, ਜਾਂ ਨਿਸ਼ਾਨੀ ਲਾਈ ਹੁੰਦੀ ਨਾ ਆਪਾਂ ਫੇਰ ਸੀ। ਲਾਂਗੇ, ਪੰਗਾ ਲੈ ਲਾਂਗੇ ਕਿਤੇ। ਤਵੀਆਂ ਕਿੱਥੇ ਮਾਰਨੀਆਂ ਸੀ? ਤੂੰ ਕਹਿੰਦਾ ਤਵੀਆਂ ਮਾਰਨੀਆਂ ਸੀ।
ਦਵੇਂਗਾ ਤਾਂ ਦੂਜੂ ਤੂੰ ਆਂਦਾ ਪੰਗੇ ਲੈਣੇ ਆ ਸੰਗਲ ਬੰਨ ਕੇ।
ਹੂੰ, ਹੁਣ ਕਿੱਥੇ? ਇੱਥੇ ਲਿਆਈਏ ਫਿਰ,
ਹਾਂ, ਇੱਥੇ ਹੀ ਕਿਰਾਇਆ ਲਵਾਉਣਾ, ਉੱਚਾ ਨੀਵਾਂ ਹੋ ਗਿਆ ਤਾਂ
ਇੱਥੇ ਲਿਆਈਏ ਫਿਰ। ਹੈਂ,
ਉਹ ਸਾਲੇ ਤੇਲ ਤੂਲ ਲਾਈਆਂ ਪਈਆਂ ਅੰਦਰ।
ਹੈਪੀ ਕੀਆਂ ਪਾ ਲਿਆਵਾਂਗੇ ਕਿ ਨਹੀਂ?
ਹੂੰ,
ਪਹਿਲਾਂ ਉਹਨੂੰ ਜਿਹਨੂੰ ਖੋਲਿਆ ਪਿਆ ਉਹਨੂੰ ਵੀ ਸੈੱਟ ਕਰੀਏ ਚੱਲ ਕੇ ਟਰੈਕਟਰ ਨੂੰ।
ਕਿਹਨੂੰ? ਉਹ ਤਾਂ ਸੈੱਟ ਹੀ ਬਾ ਜਾਂਦਿਆਂ ਨੂੰ ਬਲੋਰ ਮਾਰ ਦੇਣਾ ਟੈਂਕੀ ਨੂੰ।
ਲਓ ਬਈ, ਉਹ ਲਾਸਟ ਕਿਹੜਾ
ਪੰਦਰਾਂ ਮਿੰਟਾਂ ਦੀ ਜਾਣੀ ਗੱਲ ਮੇਰੇ ਹਿਸਾਬ ਨਾਲ, ਤੇਰਾਂ ਚੌਦਾਂ ਹੋ ਗਏ ਆ।
ਤੇਰਾਂ ਮੈਂ ਕਿਹਾ ਸੀਗਾ, ਚੱਲ ਚੌਦਾਂ ਪੰਦਰਾਂ। ਹਾਂ ਚਲੋ ਭਾਜੀ, ਦੱਸਦੇ ਆ ਤੁਹਾਨੂੰ ਅਸੀਂ ਕੀ ਐਵਰੇਜ ਨਿਕਲੀ ਆ। ਕਿਹੜਾ ਇੱਕ ਰਹਿ ਗਿਆ ਹੋਰ, ਹਨਾ?
ਹੁਣ ਘੁਮਾ ਕੇ ਨਾਲ ਹੀ ਲਾ ਦੇ, ਘੁਮਾ ਕੇ ਨਾਲ ਹੀ ਲਾ।
ਹੈ ਨਾਲ ਕੀ ਰੱਖਣਾ, ਇੱਕ ਗੇੜਾ ਉਧਰ ਵੀ ਵੱਧ ਸੀਗਾ, ਹਨਾ?
ਦਸ ਮਿੰਟ ਦੀ ਤਾਂ ਵੀਡੀਓ ਹੀ ਹੋ ਚੱਲੀ ਆਪਣੀ,
ਉਹ ਪੰਦਰਾਂ।
ਪੰਦਰਾਂ ਮਿੰਟ ਹੋ ਗਏ ਆ। ਹਾਂ, ਉਧਰ ਇੱਕ ਗੇੜਾ ਵੱਧ ਵੀ ਲਾਇਆ ਸੀ ਨਾ, ਇੱਕ ਕਰਮ ਦਾ ਫਰਕ ਸੀਗਾ।
ਚੱਲ ਉਹ ਤਾਂ ਲੱਗ ਗਿਆ ਜਿਹੜਾ ਲੱਗ ਗਿਆ। ਹੁਣ
ਹਾਂ,
ਗੱਲ ਤਾਂ ਸਿਰੇ ਤੇ ਮੁੱਕਣੀ ਜਿੱਥੇ ਜਾ ਕੇ ਮੁੱਕਿਆ ਜਿਹੜਾ।
ਦੱਸੀ ਹੁਣ ਉਧਰ ਵੀ ਧਿਆਨ ਰੱਖ, ਮੈਂ ਤੈਨੂੰ ਆਵਾਜ਼ ਦਊਂਗਾ।
ਚੱਲ
ਚਲੋ ਬਾਈ ਚੱਕ,
ਪੰਜ ਕੀ।
ਪੰਦਰਾਂ ਮਿੰਟ ਤੇ ਇੱਕੀ ਸਕਿੰਟ ਬਈ, ਪੰਦਰਾਂ ਮਿੰਟ ਤੇ ਬਾਈ ਹੋ ਗਿਆ, ਚਾਰ ਸੈਕਿੰਡ ਘੱਟ ਆ।
ਹਾਂ, ਬਾਈ ਸੈਕਿੰਡ।
ਹਾਂ, ਯਾਨੀ ਕਿ ਹਾਂ ਵਿੱਚ ਹੀ ਰੱਖ ਦੂੰ ਵੀ।
ਉਹ ਇੱਕ ਗੇੜਾ ਵੱਧ ਉਹ ਚੱਲ ਵਿੱਚ ਹੀ ਰੱਖ। ਪੰਦਰਾਂ ਮਿੰਟ ਲਾ ਲਾ ਫਿਰ ਇੱਕ।
ਪੰਦਰਾਂ ਮਿੰਟ ਹੀ ਲਾ ਯਾਰ ਤੂੰ, ਕੋਈ ਚੱਕਰ ਨਹੀਂ। ਅਸੀਂ ਮਿੱਥਿਆ ਸੀਗਾ ਵੀ ਦਸਾਂ ਦਸ ਮਿੰਟ ਸਾਡਾ ਟਾਰਗੇਟ ਸੀਗਾ, ਦਸਾਂ ਮਿੰਟਾਂ ਦੇ ਵਿੱਚ ਕਿੱਲਾ ਵਾਹੁਣਾ ਹੀ ਵਾਹੁਣਾ।
ਦਸ ਪੰਦਰਾਂ ਮਿੰਟ ਲੈ ਗਿਆ। ਦੋ ਹਜ਼ਾਰ ਦਾ ਚੱਕਰ ਸੀ, ਗਿਆਰਾਂ।
ਗਿਆਰਾਂ ਹਾਲ ਸੀਗੇ, ਦੋ ਹਜ਼ਾਰ ਚੱਕਰ। ਤੇ ਤੇਲ ਮੈਨ ਦਾ ਸਾਨੂੰ ਤੇਲ ਦਾ ਤਾਂ ਆਪਾਂ ਸੋਚਿਆ ਹੀ ਨਹੀਂ ਸੀ ਨਾ ਵੀ ਆਪਾਂ ਐਵਰੇਜ ਵੀ ਦੇਖਣੀ ਆ, ਨਹੀਂ ਤਾਂ ਆਪਾਂ ਨਿਸ਼ਾਨੀ ਲਾ ਹੀ ਲੈਂਦੇ, ਪਤਾ ਲੱਗ ਹੀ ਜਾਣਾ ਸੀਗਾ।
ਤੇਲ ਮੈਨੂੰ ਦਾ ਚੇਤਾ ਭੁੱਲ ਗਿਆ।
ਚਲੋ ਕੋਈ ਗੱਲ ਨਹੀਂ, ਫੇਰ ਟਰਾਈ ਕਰਾਂਗੇ। ਇਹੋ ਜਿਹੇ ਪੁੱਠੇ ਸਿੱਧੇ ਕੰਮ ਅਸੀਂ ਕਰਦੇ ਹੀ ਰਹਿਣਾ ਕਿਉਂਕਿ ਸਾਨੂੰ ਸ਼ੌਂਕ ਆ।
ਹਾਂ,
ਠੀਕ ਆ ਗੋਪੀ? ਚਲੋ ਬਾਈ, ਧੰਨਵਾਦ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਾਡੀ ਵੀਡੀਓ ਦੇਖਣ ਲਈ।
ਮਾਈ ਨਿਊ ਕੜਾ।
ਮਾਈ ਨਿਊ ਕੜਾ ਇਹ ਜ਼ਰੂਰੀ ਆ।
ਹਾਂ, ਇਹ ਜ਼ਰੂਰੀ ਹੈ। ਇਹ ਤਾਂ
ਸੰਧੂ ਹੁਣੀ ਗੋਪੀ ਤੇ ਟਰੈਕਟਰ ਐਂ ਕਰ, ਆ ਵੇਖ FORD ਛੱਤੀ ਸੌ।
ਨਾਲ ਟਰੈਕਟਰ ਟਰੈਕਟਰ ਵਿਖਾ ਦੇ। ਟਰੈਕਟਰ ਤਾਂ ਜ਼ਰੂਰੀ ਹੈ ਨਾ।
ਠੀਕ ਆ, ਇਹ ਸੰਧੂ ਬਾਈ ਨੂੰ ਗਿਫਟ ਮਿਲਿਆ। ਚਲੋ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀ ਵੀਡੀਓ ਪੂਰੀ ਦੇਖਣ ਲਈ। ਮਿਲਦੇ ਹਾਂ ਹੋਰ ਅਗਲੀ ਵੀਡੀਓ ਦੇ ਵਿੱਚ।